ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਟੋਲ ਪਲਾਜ਼ੇ ਤੋਂ ਦੋਸਤੋ ਲਹਿੰਦੇ ਪਾਸੇ ਵੱਲ ਪਿੰਡ ਹੈਗਾ ਪਿੰਡ ਚੰਬਲ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਜੱਸ ਦੇ ਕੋਲੇ ਆਏ ਤਾਂ ਬਾਈ ਪ੍ਰਤਾਪ ਸਿੰਘ ਕੈਰੋਂ ਸਾਹਮਣੇ ਖੜਾ। ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ ਵੀਰ ਜੱਸ ਹੋਣਾ ਦਾ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਫਿਲਹਾਲ ਪੰਜ ਨਗ ਨੇ ਟੋਟਲ, ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ ਤੇ ਇੱਕ ਮੱਝ। ਮੱਝ ਵੀ ਬਿਲਕੁਲ ਤਾਜ਼ੀ ਸੂਈ ਹੈ, ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਸਮਾਂ ਜਿਹੜਾ ਦੋਸਤੋ ਬਿਲਕੁਲ ਨਾਈਟ ਦਾ, ਲੇਟ ਨਾਈਟ ਥੋੜੀ ਜਿਹੀ ਆਪਾਂ ਇਹ ਵੀਡੀਓ ਕਵਰੇਜ ਕਰਦੇ ਪਏ ਹਾਂ। ਵੀਰ ਹੁਣ ਨੂੰ ਟਾਈਮ ਦਿੱਤਾ ਸੀਗਾ। ਸੋ ਕੱਲ ਇਹਨਾਂ ਦਾ ਕਿਤੇ ਨਾ ਕਿਤੇ ਪ੍ਰੋਗਰਾਮ ਹੋਰ ਵੀ ਸ਼ਡਿਊਲ ਬਿਜੀ ਸੀ, ਇਸ ਕਰਕੇ ਦੋਸਤੋ ਅੱਜ ਜਿਹੜੀ ਕਵਰੇਜ ਆਪਾਂ ਕਰਦੇ ਪਏ ਆ। 2 ਦਸੰਬਰ ਤਰੀਕ ਆ ਦੋਸਤੋ, ਨੋਟ ਕਰ ਸਕਦੇ ਜੇ। ਸਮਾਂ ਕੋਈ ਸ਼ਾਮ ਦੇ 6:30 7 ਵਜੇ ਦਾ ਸਮਾਂ ਹੋਊਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜੱਸ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਤੁਹਾਡਾ ਵੀ ਜੀ welcome ਆਇਆਂ ਨੂੰ। ਸਾਰੇ ਵੀਰ ਭਰਾਵਾਂ ਮੇਰੇ ਸਾਰੇ ਦੂਰ ਬੈਠਿਆਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ ਪ੍ਰਤਾਪ ਸਿੰਘ।
ਮਹਾਰਾਜ ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ, ਪਰਿਵਾਰ ਬੱਚੇ ਠੀਕ ਆ?
ਹੋਰ ਕਾਇਮ ਜੀ? ਬਹੁਤ ਵਧੀਆ, ਚੰਗੇ ਭਰਾ, ਆਪਦੇ ਸੁਣਾ।
ਚਲੋ ਸ਼ੁਕਰ ਹੈ, ਸ਼ੁਕਰ ਹੈ, ਕਿਰਪਾ ਬਾਬੇ ਦੇ ਸਾਹਿਬ।
ਠੀਕ ਠਾਕ।
ਹਾਂਜੀ।
ਅੱਛਾ ਤੇ ਵੀਰ ਜੱਸ, ਪਸ਼ੂ ਅੱਜ ਜਿੱਦਾਂ ਆਪਾਂ ਦੱਸਿਆ ਪੰਜ ਆਪਣੇ ਕੋਲ ਟੋਟਲ ਨਗ ਵਿਕਾਊ ਆ।
ਹਾਂਜੀ ਹਾਂਜੀ।
ਵਹਿੜਾਂ ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਤੋਕੜ ਗੱਭਣਾ।
ਇੱਕ ਤੋਕੜ ਗੱਭਣ, ਇੱਕ ਝੋਟੀ ਸੂਈ ਪਹਿਲਣ।
ਠੀਕ ਹੈ।
ਹਾਂਜੀ, ਉਹਨੂੰ 10 12।
ਤੇ ਰੇਟ ਪੜਤੇ ਫਿਰ ਉਹੀ ਹੈ ਜਾਇਜ਼ ਹੀ?
ਜਾਇਜ਼ ਹੀ ਜਾਇਜ਼ ਹੀ ਹੋਣਗੇ।
ਜੈ ਜੀ ਸੰਧੂ ਸਾਹਿਬ, ਅੱਗੇ ਨਾ ਅਸੀਂ 20 ਕੁ ਦਿਨ ਲੇਟ ਹੋ ਗਏ ਆ, ਸਰਦਾਰ ਹੋਣੀ ਕਣਕ ਦੀ ਬਿਜਾਈ ਨੂੰ ਲੱਗੇ ਰਹੇ ਸੀ ਤਦ ਕਰਕੇ, ਤੇ ਉਤਰੇ ਚਲੋ ਇੱਕ ਅੱਧੀ ਅਸੀਂ ਲਈ ਆਏ, ਇੱਕ ਅੱਧੀ ਤੋਰੀ ਗਏ ਆ।
ਠੀਕ ਹੈ ਭਰਾ। ਆ ਅੱਛਾ, ਤੇ ਚਲੋ ਫਿਰ ਵਪਾਰ ਦਾ ਕੰਮ ਰੁਕਦਾ ਵੀ ਕਿੱਥੇ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੋ ਕੱਲ੍ਹ ਦੇ ਦਿੱਤੀਆਂ ਤੇ ਦੋ ਅੱਜ ਦੇ ਦਿੱਤੀਆਂ, ਇੱਕ ਆ ਭਾਜੀ ਹੁਣਾਂ ਲਈ ਖਲੋਤੇ ਆ, ਤਦ ਕਰਕੇ ਅਸੀਂ ਆਖਿਆ ਬਿਆਈ ਦਾ ਵੀ ਫਿਰ ਕੰਮ ਸੀ।
ਕਣਕ ਮਾਲਕ ਨੇ ਲੰਮੀ ਕਰਤੀ, ਨਹੀਂ ਤੇ ਬਿਜਾਈ ਵੇਲੇ ਨਾ ਹੋ ਜਾਂਦੀ, ਮੀਂਹ ਦਾ ਕਰਕੇ ਥੋੜੀ ਲੇਟ ਹੋ ਗਈ ਨਾ।
ਹਾਂਜੀ ਹਾਂਜੀ, ਫਿਰ ਇਹ ਜ਼ਰੂਰੀ ਸੀ ਕੰਮ।
ਆ ਬਾਰਿਸ਼ ਹੋ ਗਈ ਵਿੱਚ। ਬਿਲਕੁਲ ਆਪਾਂ ਉਦੋਂ ਮਿਲੇ ਸੀ, ਮੈਨੂੰ ਤਾਂ ਪਹਿਲਾਂ ਮੀਂਹ ਪੈ ਗਿਆ ਸੀ, ਕਰੰਟ ਕਰੰਟ ਕਣਕਾਂ ਕਾਫੀ ਹੋ ਗਈਆਂ ਉਹਨਾਂ ਦਿਨਾਂ 'ਚ।
ਹਾਂਜੀ, ਬਾਰਿਸ਼ ਦਾ ਕਰਕੇ ਥੋੜੀ ਲੇਟ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਹਾਂਜੀ, ਹੋ ਗਈ ਹੋ ਗਈ।
ਤੇ ਚਲੋ ਹੋ ਗਈ ਫਿਲਹਾਲ ਬਿਜਾਈ ਹੁਣ ਕੰਪਲੀਟ, ਤੇ ਬਿਲਕੁਲ ਹੁਣ ਲਗਾਤਾਰ ਭਾਈ ਧੂੜਾਂ ਪੱਟੀ ਜਾਓ ਫਿਰ ਹੁਣ।
ਲਗਾਤਾਰ ਹੀ ਹੁਣ ਤੁਰੇ ਆਵਾਂਗੇ ਪੰਜਵੇਂ ਛੇਵੇਂ ਦਿਨ।
ਹੁਣ ਤੇ ਮਹਾਰਾਜ ਦੀ ਮਿਹਰ ਨਾਲ ਜੀ।
ਹਾਂਜੀ।
ਠੀਕ ਹੈ ਭਰਾ, ਠੀਕ ਹੈ। ਲੈ ਵੀ ਜਸ ਭਾਈ ਕੱਢ ਕੇ ਨਾਲ ਦੀ ਨਾਲ ਹੀ ਪਸ਼ੂ ਆਪਾਂ ਲੈ ਆਈਏ।
ਜਾ ਖੋਲ ਕੇ ਲਿਆ।
ਤੇ ਦੋਸਤੋ ਬਿਲਕੁਲ ਤਸੱਲੀ ਨਾਲ ਤੁਹਾਨੂੰ ਕੱਲਾ ਕੱਲਾ ਪਸ਼ੂ ਦਿਖਾ ਦੇਣਾ ਆਪਾਂ, ਡਿਟੇਲ ਰੇਟ ਭਾਅ ਪੜਤਾ, ਦੁੱਧ ਕਿੰਨਾ ਥੱਲੇ ਹਾਜ਼ਰ ਇਹਨਾਂ ਪਸ਼ੂਆਂ ਦੇ, ਪੂਰੀ ਗੱਲਬਾਤ ਕਰ ਲਾਂਗੇ। ਠੀਕ ਹੈ, ਜਿਹਨੂੰ ਵੀਰ ਨੂੰ ਜਚੂਗਾ ਪਸੰਦ ਆਊਗਾ, ਤਸੱਲੀ ਤੁਸੀਂ ਘਰੇ ਆਣ ਕੇ ਕਰ ਲਿਓ। ਠੀਕ ਆ, ਲਿਓ ਜੀ।
ਇਹ ਸੰਧੂ ਸਾਹਿਬ ਪਹਿਲਾਂ ਝੋਟੀ ਆ।
ਠੀਕ ਆ ਜੀ।
ਹਾਂਜੀ।
ਅੱਛਾ ਬਾਈ ਪ੍ਰਤਾਪ ਐ ਨੂੰ ਕਰ ਲਓ ਜੀ। ਠੀਕ ਆ, ਪਹਿਲਣ ਝੋਟੀ ਆ ਦੋਸਤੋ, ਸਾਹਮਣੇ ਤੁਸੀਂ ਇਹ ਸਕਰੀਨ ਦੇ ਉੱਪਰ ਦੇਖ ਰਹੇ ਜੀ। ਠੀਕ ਆ, ਸੋ ਪਹਿਲਣ ਝੋਟੀ ਆ, ਥੋੜਾ ਬੈਕ ਸਾਈਡ ਦਿਖਾ ਦਈਏ ਮਾੜੀ, ਪ੍ਰਤਾਪ ਆਨ ਕਰ ਦਿਓ।
ਇਹਨੂੰ ਹੈ ਘੁਮਾ ਲਓ। 10 ਤੋਂ 12 ਦਿਨ ਹੋ ਗਏ ਸੂਈ ਨੂੰ।
10 ਤੋਂ 12 ਦਿਨ ਸਮਾਂ ਹੋ ਗਿਆ ਸੂਈ ਨੂੰ।
ਹਾਂ, ਲੇਵਾ ਥੋੜਾ ਇੱਥੇ ਰਹੋ, ਲੇਵਾ ਥੋੜਾ ਨਿੱਗਰ ਰੱਖਦੀ ਆ ਤੇ ਦੁੱਧ ਇਸ ਲਈ 9 ਕਿਲੋ ਤਿਆਰ ਹੈ।
ਇੱਥੇ ਰੋਕ ਲਓ ਜੀ। ਹਾਂਜੀ, ਠੀਕ ਆ। ਠੀਕ ਆ ਜੀ।
ਹਾਂਜੀ
9 ਕਿਲੋ ਦੁੱਧ ਜਿਹੜਾ ਬਿਲਕੁਲ ਤਿਆਰ ਆ, ਪਹਿਲਣ ਝੋਟੀ ਸੂਈ ਆ।
ਹਾਂਜੀ। ਪਹਿਲਾਂ ਹਾਂਜੀ, ਤੇ ਇੱਕ 12 ਦਿਨ ਹੋ ਗਏ।
ਤੇ ਦਿਨ 10 ਕ ਦੱਸਿਆ, 12 ਦਿਨ। ਚਲੋ ਕੋਈ ਨਹੀਂ।
ਤੇ ਇੱਕ ਇਹ ਆ ਜੀ, ਇਹ ਨਾ ਪਹਿਲੋਂ ਪਹਾੜਾ ਲੈਂਦੀ ਆ ਨਾਲ।
ਅੱਛਾ ਜੀ, ਇਹ ਨਾਲ ਪਹਾੜਾ ਨਾਲ ਹੀ ਬੱਚਾ ਛੱਡ ਦਿੰਦੇ ਆ।
ਹਾਂਜੀ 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 ਹਾਂਜੀ।
ਪਹਿਲਾਂ ਝੋਟੀਆਂ ਕਈ ਨਾ ਔਲ ਜੀ ਕਰ ਗਈ ਹੋਊ ਉਦੋਂ ਸਟਾਰਟਿੰਗ ਤੋਂ।
ਲਓ ਵੀ ਦੋਸਤੋ, ਨਿੱਗਰ ਲੇਵਾ ਬਿਲਕੁਲ ਤੇ 9 ਕਿਲੋ ਦੁੱਧ ਦੱਸਿਆ ਜੀ।
ਹਾਂਜੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਊਗੀ 8 ਕਿਲੋ ਦੀ ਗਰੰਟੀ ਹੋਊ ਜੀ।
ਠੀਕ ਹੈ ਜੀ।
ਹਾਂਜੀ, ਦੁੱਧ 9 ਹੀ ਹੋਊਗਾ।
ਲਓ ਵੀ ਦੋਸਤੋ, 9 ਕਿਲੋ ਦੁੱਧ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ। ਕਈ ਵਾਰ ਸਫ਼ਰ 'ਚ ਦੂਰ ਦਰਾਡੇ ਗਿਆ ਦੋਸਤੋ, ਪਸ਼ੂ ਕਿਤੇ ਨਾ ਕਿਤੇ ਕਿਲੋ ਖੰਡ ਦਾ ਇੱਧਰ ਉੱਧਰ ਕਰ ਜਾਂਦਾ।
ਹਾਂਜੀ
ਰੋਕ ਲਿਓ ਜੀ ਇੱਥੇ, ਠੀਕ ਆ। ਸੋ ਨਾਲ ਦੋਸਤੋ ਬਿਲਕੁਲ ਜਿੱਦਾਂ ਕਿ ਪਹਿਲਾਂ ਝੋਟੀ ਸੂਈ ਹੈ, ਨਾਲ ਹੀ ਪਹਾੜਾ ਚਾਟ ਵੰਡਾ ਪਾ ਲਈਦਾ ਤੇ ਨਾਲ ਹੀ ਬੱਚੇ ਨੂੰ ਛੱਡ ਦਈਦਾ ਤੇ ਪਸਮਾ ਹੋ ਜਾਂਦਾ ਜਲਦੀ।
ਹਾਂਜੀ ਹਾਂਜੀ, ਉਸੇ ਵੇਲੇ ਲਾ ਹੁੰਦੀ ਹੈ ਜੀ।
ਠੀਕ ਆ।
ਸਮਾਦ ਐ ਓਕੇ।
ਹਾਂਜੀ,
ਤੇ ਬਾਕੀ ਦੁੱਧ 9 ਕਿਲੋ ਦੱਸਤਾ ਜੀ।
ਦੁੱਧ 9 ਕਿਲੋ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਦੁੱਧ 8 ਹੋਊ।
ਠੀਕ ਹੈ ਜੀ,
ਹਾਂ, ਤੁਹਾਨੂੰ ਪਤਾ ਪੈਂਡੇ ਜੇ ਬਹੂ ਕਰ ਵੀ ਜਾਂਦਾ, ਕਿਲੋ ਖੰਡ ਦੇ ਐਵੇਂ ਫਰਕ ਪਾ ਜਾਂਦਾ।
ਬਿਲਕੁਲ ਜੀ ਬਿਲਕੁਲ। ਤੇ ਅੱਛਾ ਜਸ ਬਾਈ, ਕੀ ਮੁੱਲ ਰਹੂਗਾ ਇਸ ਝੋਟੀ ਦਾ?
ਮੁੱਲ ਜਾਇਜ਼ ਹੀ ਆ ਸੰਧੂ ਸਾਹਿਬ, ਮੁੱਲ ਕਰ ਲਈਏ 75 ਭਾਵੇਂ 70, 65,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 65 ਦੀ।
65 ਦੀ ਨਹੀਂ ਦੇਣੀ ਰਾਤ ਸਿਆ, 3000 ਰੁਪਇਆ ਛੱਡ ਦਾਂਗੇ, 62,000 ਦੀ ਕੱਟੀ ਦੇ ਦਾਂਗੇ, ਮੁੱਲ ਨਹੀਂ ਐਵੇਂ ਫਾਲਤੂ ਨਹੀਂ ਕਰਨਾ।
ਹਾਂ, ਲੈ 62,000 ਦੀ।
ਹਾਂ, ਇੰਨੇ ਦਿਨਾਂ ਬਾਅਦ ਵੀਡੀਓ ਪਾਈ ਹੈ ਤੇ ਹੁਣ ਅਸੀਂ ਜਾਇਜ਼ ਹੀ ਕਰਾਂਗੇ,
ਲੈ ਵੀ, ਹਾਂ ਲੈ ਕੋਕੇ ਜੜ ਤੇ ਫਿਰ। ਅੱਛਾ,
ਹਾਂਜੀ,
ਮੁੱਲ ਨਹੀਂ ਜ਼ਿਆਦਾ।
ਮਗਰ ਹੈ ਵੀ ਕੱਟੀ ਆ,
ਹਾਂ,
ਨਹੀਂ ਘਟਾ।
ਮਗਰ ਕੱਟਾ।
ਹਾਂਜੀ, ਉਹ ਵੀ ਦਿਖਾ ਦਿੰਨੇ ਬਾਅਦ ਚ ਵੀਡੀਓ।
62 ਦੀ ਵੀ ਦੇ ਕੇ 1000 ਰੁਪਇਆ ਛੋੜ ਕਰਾਂਗੇ।
ਚਲੋ ਜੀ, ਵੇਖੋ ਜੀ ਕਣਕ ਬੀਜੀ ਦੇ ਆਫਰ।
ਲੈ ਵੀ ਕਰੋ ਗੱਲ ਹੈ। ਲੈ ਵੀ ਇਹ ਐਵੇਂ ਤਾਂ ਨਹੀਂ ਪ੍ਰਤਾਪ ਸਿੰਘ ਕੈਰੋਂ ਕਹਿੰਦੇ ਹੈ, ਐਵੇਂ ਤਾਂ ਨਹੀਂ ਦੁਨੀਆ ਮੰਨਦੀ ਪ੍ਰਤਾਪ ਸਿੰਘ
ਹਾਂ
ਐਨੇ ਤਾਂ ਕੈਰੋਂ ਨਹੀਂ ਆਫਰ ਦਿੰਦਾ ਗਰਾਂਡਾਂ ਦੇ ਜਿੰਨੇ ਇਹ ਦੇਈ ਜਾਂਦਾ ਐਤਕੀ।
ਕੈਰੋਂ। ਹਾਂ ਹਾਂ, ਲੈ ਜੀ ਲੈ। ਦੋਸਤੋ ਬਿਲਕੁਲ ਝੋਟੀ ਚੰਗੀ ਆ, 61,000 ਦੀ ਜਿਹੜੀ ਹਾਂ ਨਾ ਲੈ ਦੇ 61,000 ਦੀ ਆ,
ਇਹ ਚੋਂ ਛੋਟ ਛੱਪਾ ਹੀ ਹੋਊਗਾ ਸੰਧੂ ਸਾਹਿਬ।
ਆ ਬੱਚਾ ਵਿਖਾ
61,000 ਦੇ ਵਿੱਚੋਂ।
ਹਾਂਜੀ, ਇਹ ਨਾ ਕੋਈ
ਲੈਣਾ ਭਾਜੀ ਮੜਿਆ
ਠੀਕ ਆ, ਠੀਕ ਆ ਜੀ, ਠੀਕ
ਜ਼ਿਆਦਾ ਆਖੇ। ਤੇ ਝੋਟੀ ਵੀ ਫਿਰ ਨਵੀਂ ਆ, ਕੱਦ ਕਾਠ
ਬੱਚਾ
ਆ।
ਵੇਖੋ ਕਿੱਡਾ, ਇਹ ਨਹੀਂ ਛੋਟੀ, ਬੱਚਾ ਵੀ ਨਾਲ ਹੀ ਹਾਵੇ।
ਆ ਦਿਖਾ ਦਿਓ, ਦਿਖਾਓ ਜੀ, ਲਿਆਓ ਜੀ। ਸੋ ਬੱਚਾ ਦੋਸਤੋ ਇੱਕ ਵਾਰੀ ਜ਼ਰੂਰ ਨਾਲ ਦੇਖ ਲਓ, ਠੀਕ ਹੈ। ਆਹ ਵੇਖੋ, ਠੀਕ ਹੈ, ਮਗਰ ਕੱਟਾ ਤੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹਾਂ ਠੀਕ ਆ ਦੋਸਤੋ, ਜਿਹੜਾ ਅਗਲਾ ਐਨੀਮਲ ਆਪਾਂ ਤੁਹਾਨੂੰ ਦਿਖਾਉਣਾ ਬਿਲਕੁਲ ਇੱਕ ਵੈੜ ਆ। ਇਹ ਤੋਕੜ ਗੱਭਣ ਹੈ ਜੀ।
ਇਹ ਤੋਕੜ ਗੱਭਣ ਹੈ, ਦੂਜੇ ਸੂਏ ਗਾਂ ਦੀ ਗੱਭਣ ਆ।
ਅੱਛਾ, ਅੱਗੇ ਦੂਜੇ ਸੂਬੇ ਲਈ ਗੱਭਣ ਕਿੰਨੇ ਮਹੀਨਿਆਂ ਦੀ ਆ?
ਇਹ 3.5 ਦੀ,
3.5 ਮੰਥ ਦੀ ਦੋਸਤੋ ਅੱਗੇ ਗੱਭਣ ਆ।
ਭਾਵੇਂ ਕੋਈ ਆਪਾਂ ਚੈੱਕ ਕਰਾਈ ਆਪਣੇ ਹੱਥੀਂ, ਜਿਹਨੇ ਵੀ
ਹਾਂਜੀ
ਅਗਲਾ ਵੀ ਕਰਾ ਲੇ।
ਲੈਣੀ ਆ ਉਹ ਵੀ ਕਰਾ ਸਕਦਾ ਜੀ।
ਠੀਕ ਆ,
ਦੁੱਧ ਇਹਦੇ ਥੱਲੇ 6 ਕਿਲੋ ਹੋਊਗਾ ਜੀ।
6 ਕਿਲੋ।
ਕੱਲ੍ਹ ਹੀ ਆਪਣੇ ਤੋਂ ਆਈ ਆ, ਦੁੱਧ ਵੱਧ ਵੀ ਸਕਦੀ ਹੈ ਹੋਰ।
ਹਾਂ
ਹਾਂਜੀ, ਕਿਉਂ?
ਹਾਂ, ਅੱਗੇ ਦੂਜੇ ਸੂਬੇ ਲਈ ਗੱਭਣ
ਹਾਂਜੀ, ਦੂਜੇ ਸੂਏ ਪਹਿਲਾਂ ਗਾੜੀ ਸੂਈ।
6.5 ਕਿਲੋ ਦੁੱਧ, ਦੋਵੇਂ ਡੰਗ ਇਸੇ ਤਰ੍ਹਾਂ ਪਹਾੜੇ ਤੇ।
ਹਾਂਜੀ, ਪਹਾੜੇ ਤੇ ਪਹਾੜੇ ਦੇ ਕੋਈ ਭੂਰ ਛਟਾ ਨਹੀਂ ਆਇਆ, ਚੋਣ ਪੋਲੀ ਠੰਡੀ ਧੀਰੀ ਬੜੀ।
ਠੀਕ ਆ ਜੀ, ਠੀਕ ਠੀਕ ਆ। ਸੋ ਪ੍ਰਤਾਪ ਭਾਈ ਥੋੜਾ ਆਨ ਕਰ ਲਓ। ਲਓ ਵੀ ਦੋਸਤੋ, ਠੀਕ ਆ ਜੀ, ਬਿਲਕੁਲ ਲਾਈਟ ਬਰਾਊਨ ਤੇ ਬਿਲਕੁਲ ਬਲੈਕ ਦਾ ਕੰਬੀਨੇਸ਼ਨ ਆ। ਥਣ ਭਾਂਡਾ ਜਿਹੜਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। 6.5 ਕਿਲੋ ਧਾਰਾਂ ਇਸ ਥੱਲੇ ਦਾ ਦੋਸਤੋ ਮੌਜੂਦ ਆ ਦੁੱਧ, ਦੋਵੇਂ ਡੰਗ ਕੋਈ ਵੀਰ ਚਵਾਈ ਕਰਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਬਾਕੀ 3.5 ਮੰਥ ਦੀ ਜਿਹੜੀ ਗੱਭਣ ਚੈੱਕ ਪਾਸ ਵੀਰ ਉਹਨਾਂ ਨੇ ਆਪਦੀ ਚੈੱਕ ਪਾਸ ਦੋਸਤੋ ਕਰਾਈ ਆ। ਬਾਕੀ ਕੋਈ ਵੀ ਖਰੀਦਦਾਰ ਵੀਰ ਆਵੇ, ਆਪਦੀ ਨਰਖ ਪਰਖ ਤੁਸੀਂ ਆਪਦੇ ਹੱਥੀਂ ਵੀ ਚੈੱਕ ਕਰਾ ਸਕਦੇ ਜੇ ਸਾਈ ਬਿਆਨਾ ਕਰਕੇ, ਠੀਕ ਆ।
ਉਹ ਆਪਦੇ। ਹਾਂਜੀ ਹਾਂਜੀ ਹਾਂਜੀ।
ਸੋ ਵੈੜ ਕੱਦ ਕਾਠ ਦੀ ਬੇਸ਼ੱਕ ਮੀਡੀਅਮ ਆ ਦੋਸਤੋ, ਪਰ ਨਿੱਗਰ ਆ ਜਿੰਨੀ ਵੀ ਆ, ਤੁਸੀਂ ਵੇਖ ਸਕਦੇ ਭਾਰਾ ਪੇਟ ਤੇ।
ਫਿਰ ਸੰਧੂ ਸਾਹਿਬ ਦੁੱਧ ਵੀ ਇਹਦਾ ਮੱਝਾਂ ਵਰਗਾ।
ਠੀਕ ਹੈ ਜੀ, ਆਹ ਦੇਖੋ ਜੀ,
ਹੂੰ।
ਨਾ ਨਾ ਨਾ।
ਠੀਕ ਆ। ਸੋ ਹਵਾਨਾ ਲੇਵਾ ਦੋਸਤੋ ਬਿਲਕੁਲ ਸਾਫ਼ ਸ਼ੁੱਧ ਲੇਵਾ, ਥਣ ਥੁਣ ਪੂਰਾ ਮੁੱਠੀ ਆ। ਤੇ ਬਾਕੀ ਰੇਟ ਆਪਾਂ ਵੀਰਾਂ ਤੋਂ ਪੁੱਛ ਹੀ ਲੈਂਦੇ ਹਾਂ। ਤੇ ਜੱਸ ਭਾਈ, ਕਿੱਥੋਂ ਕੁ ਤੱਕ ਮੁੱਲ ਦੀ ਮੰਗ ਹੈਗੀ ਆ?
ਮੰਗ ਤੇ ਸੰਧੂ ਸਾਹਿਬ ਭਾਵੇਂ 30,000 ਕਰ ਲਗੇ, ਇਹ 25,000 ਦੀ।
ਹਾਂਜੀ,
ਹਾਂ ਨਾ।
25,000 ਦੀ, 24 ਦੀ,
1000 ਰੁਪਇਆ ਛੋੜ,
ਹਾਂਜੀ,
ਹੋਰ ਕੋਈ ਗੁੰਜਾਇਸ਼?
23 ਦੀ ਦੇ ਦਾਂਗੇ।
ਚਲੋ ਬਸ ਤੇਜ਼ ਬਸ ਸ਼ੋਸ਼ਾ ਪੈ।
23,000 ਦੀ।
ਹਾਂਜੀ, ਇਹ ਤੋਂ ਨਹੀਂ।
ਲਓ ਜੀ, 23,000 ਦੀ ਆ ਦੋਸਤੋ।
ਸੰਧੂ ਸਾਹਿਬ ਡਬਲ ਹੀ ਕਰੋ, ਨਾਲੇ ਸਾਰਾ ਸਿਆਲੇ ਨੇ ਦੁੱਧ ਦੇਣਾ।
ਬਾਕੀ ਵਹਿੜ ਚੰਗੀ ਆ। ਬਿਲਕੁਲ ਜੀ ਬਿਲਕੁਲ, ਵਹਿੜ ਚੰਗੀ ਆ, ਜਿੰਨੇ ਵੀ ਆ ਦੋਸਤੋ ਪੂਰੀ ਚੰਗੀ ਆ। 3.5 ਮੰਥ ਗੱਭਣ, ਤੋਕੜ ਗੱਭਣ, ਠੀਕ ਆ ਜੀ। ਤੇ ਅਗਲਾ ਜਿਹੜਾ ਦੋਸਤੋ ਐਨੀਮਲ ਆਪਾਂ ਤੁਹਾਨੂੰ ਦਿਖਾਉਣਾ, ਉਹ ਕੱਲੀ ਤੋਕੜ ਹੋਊਗੀ ਵਹਿੜ, ਹਨਾ?
ਤੋਕੜ ਹੋਊਗੀ ਉਹ ਜੀ, ਵੱਡੀ ਵਹਿੜ ਆ।
ਹਾਂਜੀ
ਇਹ ਨਾ ਕਿਸੇ ਨੇ ਸਾਂਭੀ ਨਹੀਂ ਆ।
ਹਾਂਜੀ
ਇੱਕ ਤੇ ਪੱਠੇ ਨਹੀਂ ਪਾਏ, ਵਿਚਾਰੀ ਭੁੱਖੀ ਮਰੀ ਪਈ, ਵੇਖੋ ਮੂੰਹ ਨਹੀਂ ਚੁੱਕਦੀ।
ਹਾਂਜੀ। ਹੂੰ ਹੂੰ ਮੈਂ ਨਾ ਵੀ
ਇਹ ਆਈ ਨੂੰ ਅੱਜ ਤੋਂ 6 ਦਿਨ ਹੋ ਗਏ, 5-6 ਦਿਨ, ਤੇ ਹੁਣ ਥੋੜੀ ਬਾਲੀ।
ਹਾਂ
ਇਹ ਰਾਸਿਆ ਕੱਲੀ ਨਹੀਂ ਆਈ, ਜੋੜਾ ਗਾਵਾਂ ਦਾ ਨਾਲ ਲੈ ਕੇ ਆਈ ਆ, ਇੱਕ ਮਸ਼ੀਨ ਆਈ ਇਹਦੇ ਨਾਲ, ਤੁਹਾਨੂੰ ਉਹ ਵਿੱਚ ਆਈ ਆਈ ਮਿਲੀ
ਹਾਂ ਹਾਂ।
ਤੁਸੀਂ ਮੰਨੋਗੇ,
ਆ।
ਅੱਛਾ ਜੀ।
ਇਹ ਮੋਗੇ ਤੋਂ ਵੈੜ ਆਈ ਆ 1,10,000 ਦੀ,
ਆਹੋ,
ਹਾਂ, ਦੇਖੋ ਜੀ, ਕਿਸੇ ਕਾਰਨ ਕੋਈ
35 ਕਿਲੋ ਦੁੱਧ ਚੋਂਦਾ ਰਿਹਾ।
ਇਹ ਨਾ ਬੰਦੇ ਹੀ, ਇਹ ਨਾ ਸਾਹਿਬ ਮਜਬੀ ਸਿੰਘਾਂ ਤੋਂ ਆਈ ਆ ਤੇ ਉਹ ਫੌਜੀ ਸਾਹਿਬ ਆਇਆ ਹੈ ਤੇ ਉਹਨੇ ਆਣ ਕੇ ਮਾਲ ਪਾਇਆ ਸੀ ਤੇ ਮੁੜ ਕੇ ਬਾਅਦ ਚ ਸਾਈਡ ਘਟਿਆ।
ਲੱਪਾ ਵੱਜ ਗਿਆ ਜਾਂ ਕਹ ਲਓ ਦੱਬਾ ਵੱਜ ਗਿਆ ਵੈੜ ਨੂੰ, ਵੈੜ ਪੂਰੀ ਜਾਤ ਪਾਤ ਵਾਲੀ ਵੈਸੇ। ਅੱਛਾ ਜੀ। ਹਾਂ, ਨਹੀਂ ਅੱਛਾ, ਹੁਣ ਜਸ ਭਾਈ ਇਹ ਇੱਕ ਤਾਂ ਇਹ ਦੱਸ ਦਈਏ ਵੀ ਚਲੋ ਹੁਣ ਦੁੱਧ ਇਹਦੇ ਥੱਲੇ ਹੈਗਾ ਕਿੰਨਾ ਕੁ?
ਹਾਂਜੀ,
ਦੁੱਧ ਇਹਦੇ ਥੱਲੇ ਸੰਧੂ ਸਾਹਿਬ 11 ਕਿਲੋ ਹੋਊਗਾ, 9 ਕਿਲੋ ਦੀ ਗਰੰਟੀ ਹੋਊਗੀ।
ਹਾਂ, 9 ਕਿਲੋ ਦੀ।
ਹਾਂ, ਫੁੱਲ, ਕੋਈ ਧਾਰ ਨਾ ਮਾਰ।
ਠੀਕ ਆ। ਤੇ ਹੁਣ ਅੱਗੇ ਮਤਲਬ ਕਿ ਚਲੋ ਬਣੀ ਬੁਣੀ ਨਹੀਂ ਹੈਗੀ।
ਹਾਂ, ਨਹੀਂ,
ਬਣੀ ਨਹੀਂ,
ਠੀਕ ਆ।
ਇਹ ਗਲਤ ਹੈ।
ਮੈਂ ਝੂਠ ਮਾਰਨ ਦਾ ਫਾਇਦਾ ਨਹੀਂ ਸੰਧੂ ਸਾਹਿਬ, ਬਣੀ
ਅੱਛਾ,
ਜਿੱਡੀ ਵੈੜ ਆ
ਨਹੀਂ।
ਤੇ ਪ੍ਰਤਾਪ ਭਾਈ ਥੋੜਾ ਮੋੜ ਕੇ ਦਿਖਾਈਏ ਪੂਰਾ,
ਸੰਧੂ ਸਾਹਿਬ ਹੁਣ ਗਾਂ।
ਲਓ ਜੀ, ਲਓ।
ਵੈੜ ਵੀ ਮੈਨੂੰ ਲੱਗਦਾ ਪੂਰੇ ਕੈਮਰੇ ਦੇ ਵਿੱਚ ਨਹੀਂ ਆਉਣ ਡਈ।
ਨਾ ਜੀ ਨਾ।
ਆਹ ਦੇਖੋ, ਸੋ ਹਾਈਟ ਕਾ ਦੋਸਤੋ ਪੂਰੀ ਆ।
ਥਣ ਵੇਖੋ।
ਕਈ ਵਾਰਾਂ ਸਾਂਭ ਸੰਭਾਲ ਖੁਣੋਂ ਜਿਹੜਾ ਪਸ਼ੂ ਬਿਲਕੁਲ ਟੁੱਟ ਜਾਂਦਾ।
ਅਜੇ ਸੰਧੂ ਸਾਹਿਬ 6 ਦਿਨ ਹੋ ਗਏ ਆਈ ਨੂੰ, ਦੁੱਧ 9 ਤੋਂ 10 ਕਿਲੋ ਕਰ ਗਈ ਸਾਡੇ ਤੋਂ ਅਜੇ 6 ਦਿਨਾਂ ਦੇ ਵਿੱਚ ਵਿੱਚ।
ਹਾਂ ਹਾਂ, ਠੀਕ ਹੈ ਜੀ।
ਜੇ ਗਾਂ ਹੋਰ ਹੁਣ ਛਟਾਲੇ ਚੱਲ ਪੈਣੇ ਆ,
ਰੋਕ ਲਓ, ਰੋਕ ਲਓ ਮਿੰਟ ਕਾ। ਹਾਂ
ਆਂਦੀ ਵੀ ਪਰਾਲੀ ਪਾਉਂਦੀ,
ਛਟਾਲੇ ਚੱਲ ਪੈਣੇ, ਕਰਮਾਂ ਵਾਲੀ ਨੂੰ 15-16 ਕਿਲੋ ਦੁੱਧ ਕੀ ਜਾਂਦਾ, ਚੰਗੀ ਸੇਵਾ ਹੋ ਜੇ ਤੇ।
ਹਾਂ, ਨਹੀਂ ਨਸਲ ਬਰੀਡ ਵਾਲੀ ਆ। ਫਿਰ ਵੇਖੋ ਜੀ, ਹੁਣ ਕਿਸੇ ਕਾਰਨ ਕਰਕੇ ਇਹ ਕਮਜ਼ੋਰ ਜੀ ਹੋ ਗਈ ਆ, ਜਾਂ ਕਹਿ ਲਈਏ ਵੀ ਕਿਤੇ ਨਾ ਕਿਤੇ।
ਹਾਂਜੀ ਹਾਂਜੀ।
ਪਰਾਲੀ ਪਾਉਂਦੇ ਸੰਧੂ ਸਾਹਿਬ।
ਸੰਧੂ ਸਾਹਿਬ ਮਸ਼ੀਨ ਵੀ ਵਿਖਾ ਦੇਣ, ਮਸ਼ੀਨ ਨਾਲ ਚਵਾਈ ਕਰਦੇ ਰਹੇ, 35 ਕਿਲੋ ਆਪਦੇ ਹੱਥੀਂ ਉਹਨਾਂ ਦੁੱਧ ਚੋਇਆ।
ਹਾਂ ਹਾਂ, ਨਹੀਂ ਮੈਂ ਤੁਹਾਨੂੰ ਵੇਖ ਕੇ ਦੱਸਦਾ ਜੀ। ਵੇਖੋ ਜੀ, ਫੁੱਲ ਬੜਾ, ਜਿਹੜਾ ਵੀਰ ਕੋਈ ਵੇਖਦਾ ਪਿਆ ਉਹਨਾਂ ਸਮਝ ਹੀ ਜਾਣਾ ਕੋਈ ਦੇਸੀ ਤਾਂ ਹੈ ਨਹੀਂਗੀ, ਨਸਲ ਬਰੀਡ ਵਾਲੀ ਆ।
ਹਾਂਜੀ ਹਾਂਜੀ, ਜਿਹਨਾਂ ਪਤਾ। ਹਾਂਜੀ
ਤੇ ਪਰ ਠੀਕ ਹੈ ਜੀ, ਤੇ ਕੋਈ ਕਿਸੇ ਕਾਰਨ ਕਰਕੇ ਪਸ਼ੂ ਕੋਈ ਲਿੱਸਾ ਫਿੱਕਾ ਹੋ ਗਿਆ, ਠੀਕ ਆ ਜੀ,
ਇਹ ਜਿਹਨੂੰ ਪਰਖਿਆ ਜੀ ਉਹਨੇ ਲੈਣੀ ਮਹਾਰਾਜ।
ਹਾਂਜੀ।
ਨਾ ਸਾਂਭਣ ਕਰਕੇ।
ਥਣ ਵੀ ਪਰ ਇਹ ਠੰਡੀ ਧੀਰੀ ਬੜੀ ਆ। ਇਧਰ ਵੇਖੋ ਥਣ ਮੁੱਠੀ ਵਾਲਾ, ਇਹ ਨਹੀਂ ਭਾਵੇਂ ਜਿੱਧਰੋਂ ਮਰਜ਼ੀ ਬਹਿ ਜਾਓ।
ਆਹ ਲਓ ਜੀ।
ਹਾਂਜੀ,
ਤੇ ਹੁਣ ਜਸਪਾ 9 ਕਿਲੋ ਬਿਲਕੁਲ ਹਾਜ਼ਰ ਹੈ।
ਮੈਂ ਠੰਡਾ ਕਰਕੇ 9 ਕਿਲੋ ਕੰਡੇ ਵਾਲਾ ਦੁੱਧ ਹੋਊ।
ਆਹ ਦੇਖੋ ਜੀ, ਸੋ ਥਣ ਦੀ ਕੁਆਲਿਟੀ ਦੋਸਤੋ ਕਾਫੀ ਸੋਹਣੀ ਆ, ਬਿਲਕੁਲ ਵਾਈਟ ਕਲਰ ਦੇ ਵਿੱਚ ਆ, ਇੱਕ ਰੰਗ ਬਿਲਕੁਲ ਵਾਈਟ ਆ, ਠੀਕ ਆ। ਸੋ ਹਾਈਟ ਕੱਦ ਤੁਹਾਨੂੰ ਦੱਸ ਹੀ ਦਿੱਤਾ, ਫੁੱਲ ਬਟਾ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਨਾ ਸਾਂਭ ਸੰਭਾਲ ਦਾ ਕਾਰਨ ਜਿਹੜਾ ਦੋਸਤੋ ਪਸ਼ੂ ਸਿਹਤ ਪੱਖੋਂ ਇਸ ਤਰ੍ਹਾਂ ਦਾ। ਬਾਕੀ ਜਿਹੜੇ ਵੀਰ ਨੇ ਅੱਗੇ ਕੋਸ਼ਿਸ਼ ਕਰਨੀ ਹੈ ਬਿਲਕੁਲ ਸਾਂਭ ਸੰਭਾਲ ਚੰਗੀ ਕਰ ਲੈਣੀ ਇਸ ਵੈੜ ਦੀ, ਉਹ ਤੁਸੀਂ ਜ਼ਰੂਰ ਹੱਥ ਪਾ ਲਿਓ। 9 ਕਿਲੋ ਦੁੱਧ ਵੀ ਹਾਜ਼ਰ ਆ। ਸੋ ਬਾਕੀ ਆਪਾਂ ਨੂੰ ਇਹ ਨਹੀਂ ਪਤਾ ਸਮਾਂ ਕਿੰਨਾ ਕੁ ਹੋ ਗਿਆ, ਫਿਲਹਾਲ ਫਿਰ ਵੀ ਜਿਹੜਾ ਦੋਸਤੋ 9 ਕਿਲੋ ਦੁੱਧ ਦੇ ਰਹੀ ਹੈ ਤੇ ਆਪਾਂ ਸੱਜਰ ਦਾ ਸਹੀ ਹੈ ਜੇ ਇੱਕ ਅੰਦਾਜ਼ਾ ਲਗਾ ਸਕਦੇ ਆ ਵੀ ਜਦੋਂ ਬਿਲਕੁਲ ਹੈਲਥੀ ਹੋਊਗੀ, ਬਿਲਕੁਲ ਰਾਜੀ ਹੋਊਗੀ, ਠੀਕ ਆ ਜੀ, ਵੈੜ ਕਿੰਨਾ ਬਿਲਕੁਲ ਪੀਕ ਦਾ ਦੁੱਧ ਜਿਹੜਾ ਦਾ ਰਿਹਾ ਹੋਊਗਾ, ਠੀਕ ਆ। ਸੋ ਬਾਕੀ ਥਣ ਚੱਡਾ ਕਾਫੀ ਸੋਹਣਾ, ਵਿਖਾਲਾ ਵਧੀਆ।
ਤੇ ਜਸਪਾ ਕਿੰਨਾ ਇਹਦਾ ਮੁੱਲ ਕੀ ਕਰਾਂਗੇ ਲੈਣ ਦੇਣ?
ਮੁੱਲ ਤੇ ਸੰਧੂ ਸਾਹਿਬ ਜੇ ਤਾਂ ਹੁੰਦੀ ਤੁਹਾਨੂੰ ਪਤਾ ਰਾਜੀ ਰੂਜੀ ਭਾਵੇਂ 35 40 ਕਰ ਲਗੇ, ਹੁਣ ਆਪਾਂ ਬਿਲਕੁਲ ਜਾਇਜ਼ ਹੀ ਕਰਨਾ, 25,000 ਦੀ ਦੇ ਦਾਂਗੇ।
ਹਾਂਜੀ, 25,000 ਦੀ।
ਹਾਂਜੀ।
2000 ਰੁਪਇਆ ਛੋੜ ਸੰਧੂ ਸਾਹਿਬ, 25 ਚੋਂ 2000 ਰੁਪਇਆ ਛੋੜ।
ਅੱਛਾ ਜੀ,
ਤੇ
23,000 ਦੀ
ਤੇ
ਜੇ ਅੱਡੀ ਬੱਚੀ ਪਾ ਲਈਏ ਤੇ ਖਰਚਾ ਵੀ ਬੜਾ ਆਉਂਦਾ ਹੈ।
ਬਸ ਹੀ ਬਸ।
ਹਾਂ,
ਸੋ ਬਾਕੀ ਫੇਸ ਕੁਆਲਿਟੀ ਦੋਸਤੋ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ।
ਪਹਿਲਣ ਆ ਬਾਕੀ ਰਾਸਿਆ ਹੈ।
ਤੇ ਇਹ ਹੈ ਪਹਿਲਣੀ ਆ?
ਹਾਂ, ਪਹਿਲਣ, ਬਿਲਕੁਲ ਪਹਿਲਣ।
ਹਾਂ ਠੀਕ ਹੈ ਜੀ। ਤੇ ਬਾਕੀ ਚਾਰੂ,
ਨਹੀਂ, ਜਵਾਨ ਹੋ ਗਈ,
ਹਾਂ,
ਹਾਂ
ਜਵਾਨ ਹੋ ਗਈ,
ਕੋਈ
ਦੰਦੋਂ ਮੂੰਹੋਂ ਜਵਾਨ ਹੋ ਗਈ।
ਜਵਾਨ ਹੋ ਗਈ।
ਠੀਕ ਹੈ ਜੀ, ਮੂੰਹ ਦੰਦੋਂ ਦੋਸਤੋ ਜਵਾਨ ਆ, ਠੀਕ ਆ।
ਹਾਂਜੀ।
ਤੇ ਬਾਕੀ ਮੈਨੂੰ ਲੱਗਦਾ ਵੀ ਹੁਣ ਜਿੱਦਾਂ ਖੁਰਲੀ ਤੇ ਬੰਨੀ ਹੈ ਤੇ ਮੂੰਹ ਨਹੀਂ ਤਾਂ ਚੱਕਣ ਡਈ ਪਈ, ਇੰਨੀ ਜਿੱਡਾ ਇਹਦਾ ਸਰੀਰ ਉਨੀ ਨੂੰ ਖੁਰਾਕ ਹੀ ਨਹੀਂ ਮਿਲੀ
ਇਹ ਤਾਂ ਹੁਣ ਮੰਨ ਲਓ
ਰਾਸਿਆ ਮੈਨੂੰ ਤਾਂ ਉਹ ਲਕਾਈ ਫਿਰਦੀ ਕੁੜੀ ਧੌਣ ਦੇ
ਨਹੀਂ ਜੀ, ਨਾ ਇਹਨੇ
ਹੈ।
ਥੱਲੇ।
ਵੇਖੋ ਕੱਦ ਕਾਠ ਵੇਖੋ ਤੁਸੀਂ, ਬੇਲ ਦੀ ਕਿੱਡੀ ਲੰਮੀ ਆ।
ਆ ਵੇਖੋ ਵੀ ਜਿੱਡੀ ਇਹਨੂੰ ਖੁਰਾਕ ਚਾਹੀਦੀ ਸੀ ਨਾ ਐਡੇ ਵੱਡੇ ਪਸ਼ੂ ਨੂੰ, ਉਹਨਾਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੇ ਕੀ ਘਰ ਸੀ ਜਾਂ ਕੀ ਕੁਛ ਉਹਨਾਂ ਦੇ ਕੋਲ ਸੀਗਾ, ਸਾਂਭ ਸੰਭਾਲ ਹੀ।
ਹਾਂਜੀ ਹਾਂਜੀ। ਜਿੱਦਾਂ ਸੰਧੂ ਸਾਹਿਬ ਲਿਆਇਆ ਨਾ, ਖੁਰਲੀ 'ਚ ਤੂੜੀ ਨਹੀਂ ਹੈਗੀ ਤੇ ਮਿੱਟੀ ਖਾਈ ਜਾਂਦੀ।
ਹਾਂ ਅੱਛਾ ਅੱਛਾ ਅੱਛਾ, ਦੇਖੋ ਜੀ, ਠੀਕ ਆ,
ਹਾਂ, ਉੱਥੇ ਜਿੱਥੋਂ ਲਿਆਏ ਖੋਲ ਕੇ। ਹਾਂਜੀ। ਇਹ ਤੇ ਕਰਮਾਂ ਵਾਲੀਆਂ ਨੂੰ ਪਾਈਏ ਜਿੰਨਾ ਓਨਾ ਹੀ ਚੋ ਲਈਦਾ।
ਬਿਲਕੁਲ।
ਇੱਕ ਗੇੜਾ ਦਵਾ ਕੇ ਰਾਸਿਆ ਹੁਣ।
ਲਿਆਓ ਜੀ, ਦਵਾ ਦਿਓ, ਦਵਾ ਦਿਓ। ਇੱਕ ਗੇੜਾ ਹੋਰ ਦਵਾ ਦਈਏ, ਜਾਂ ਤਾਂ ਪ੍ਰਤਾਪ ਸਿੰਘ ਨਾਲ ਰੁੱਸ ਜੇ ਤੇ ਜਾਂ ਫਿਰ ਵਹਿੜ ਨਾਲ ਰੁੱਸ ਜੇ। ਇੱਕ ਗੇੜਾ ਹੋਰ ਹੈ।
ਹਾਂ।
ਆ ਲਓ ਜੀ।
ਨਹੀਂ, ਮੈਂ ਨਹੀਂ ਵਰਤਦਾ।
ਸੋ ਬਾਕੀ ਥਣ ਭਾਂਡਾ ਦੋਸਤੋ ਬਹੁਤ ਸੋਹਣਾ। ਤੇ ਜਸਪਾ ਬਾਕੀ ਚਾਰੇ ਥਣਾਂ ਦੀ ਗੱਲ ਕਰ ਲਈਏ, ਭਰਾ ਭਰੂ ਸੋਹਣਾ ਹੈ।
ਮੈਂ ਨਾ ਇੱਕ ਭੂਰ ਛਟਾ ਕਿਸੇ ਦੇ ਥਣ 'ਚ ਨਾ ਥਣ ਵੱਧ ਘੱਟ ਨਾ ਹੋਊ,
ਆਏ ਓਕੇ।
ਅੱਛਾ ਜੀ, ਠੀਕ ਹੈ ਭਰਾ।
ਇਹ ਆਪਣੀ ਫੁੱਲ ਗਰੰਟੀ ਹੈ ਜੀ। ਹਾਂਜੀ। ਤੇ ਦੁੱਧ ਵਧੂਗੀ ਜਾ ਕੇ, ਘਟਦੀ ਨਹੀਂ।
ਤੇ 23,000 ਲਾਸਟ ਹੈ।
23,000 ਛੋੜ ਛੱਪਾ ਹੀ ਹੋਊ ਚ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਇਹ ਤੋਕੜ ਵੈੜਸ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀ, ਠੀਕ ਹੈ ਜੀ। ਤੇ ਐਨੀਮਲ ਜਿਹੜਾ ਵਪਾਰ ਦੀ ਲੈਣਾ ਦੋਸਤੋ, ਪਸ਼ੂ ਹਰ ਇੱਕ ਤਰ੍ਹਾਂ ਦਾ, ਹਰ ਇੱਕ ਕੁਆਲਿਟੀ ਦਾ ਲੈਣਾ ਪੈਂਦਾ। ਸੋ ਬਹੁਤ ਵੀਰ ਖਰੀਦਣ ਦੇ ਚਾਹਵਾਨ ਹਰ ਇੱਕ ਤਰ੍ਹਾਂ ਦੇ ਹੁੰਦੇ ਆ, ਠੀਕ ਆ।
ਡਿਮਾਂਡ ਬੜੀ ਜੀ, ਤੋ ਕਈ ਹੁਣ ਸੱਜਰ ਨਹੀਂ ਲਾ ਸਕਦੇ, ਨਹੀਂ ਪੈਸੇ ਲਾ ਸਕਦੇ ਇੰਨੇ।
ਹਾਂਜੀ ਹਾਂਜੀ
ਹੁਣ ਸਿਆਲ ਆ ਦਾ, ਨਾਲੇ ਦੁੱਧ ਪਾਉਣਗੇ ਤੇ ਨਾਲੇ ਪੀਣਗੇ, ਨਾਲੇ ਵਹਿੜ ਗਾਂ ਬਣ ਜੂ।
ਬਿਲਕੁਲ। ਤੇ ਅਗਲੇ ਐਨੀਮਲ ਦੀ ਕੀ ਡਿਟੇਲ ਆ ਵੀਰ ਜੱਸ?
ਇਹ ਜੀ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ, ਤਾਜੀ ਬਿਲਕੁਲ ਸੂਈ ਹੈ ਜੀ, 10 ਦਿਨਾਂ ਦੀ ਹੈ।
ਹਾਂਜੀ। ਤਾਜੀ ਤਾਜੀ 10 ਦਿਨਾਂ ਦੀ ਸੂਈ ਵੈੜ। ਹਾਂਜੀ।
ਬੱਚਾ ਮਗਰ ਦੇ ਕੀ ਹੈ ਜੀ?
ਵੱਛਾ ਜੀ।
ਮਗਰ ਬੱਚਾ।
ਹਾਂਜੀ।
ਦੁੱਧ ਹੁਣ ਕਿੰਨੇ ਕਿਤੇ ਕਰ ਆ ਗਈ ਹੈ?
ਇਹ ਹੁਣ ਇਸ ਟਾਈਮ 17 ਤੋਂ 16 ਕਿਲੋ ਦੇ ਵਿੱਚ ਵਿੱਚ ਹੈ ਜੀ।
17 ਤੋਂ 16।
ਹਾਂਜੀ
ਲਓ ਜੀ, 17-16 ਲੀਟਰ ਜਿਹੜਾ ਦੋਸਤੋ ਅੱਜ 10ਵੇਂ ਦਿਨ ਦੇ ਦੌਰਾਨ ਦੁੱਧ ਇਸ ਵੈੜ ਦੇ ਥੱਲੇ ਆ।
ਹਾਂਜੀ।
ਤੀਜਾ ਸੂਆ ਸੂਈ ਆ, ਮਗਰ ਬੱਚਾ, ਠੀਕ ਆ।
ਵੱਛਾ ਜੀ।
ਤੂੰ ਕਾਲੀ ਪਈ ਘੜੀ ਨਿਕਲੇ ਆ ਚੱਲਿਆ ਕੈਮਰਾ।
ਸੋ ਹਾਈਟ ਕੱਦ ਵੀ ਚੰਗਾ, ਮੀਡੀਅਮ ਤੋਂ ਪਲੱਸ ਹਾਈਟ ਆ, ਵੇਲ ਚੰਗੀ ਸੋਹਣੀ ਆ, ਵੱਡੀਆਂ ਵੈੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ ਇਸ ਵੈੜ ਦੀ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਬੇਲ ਬਹੁਤ ਸੰਧੂ ਸਾਹਿਬ ਲੰਮੀ, ਥਣ ਥੁਣ ਬਹੁਤ ਮੁੱਠੀ ਵਾਲਾ ਚੋਣ ਚੋਣ ਵਾਲੀ ਹੋਇਆ ਸੰਧੂ ਸਾਹਿਬ।
ਆ ਲਓ, ਆ ਲਓ ਜੀ, ਠੀਕ ਆ। ਸੋ ਹਾਈਟ ਕੱਦ ਸੋਹਣਾ ਦੋਸਤੋ, ਠੀਕ ਆ। ਜਿੰਨੇ ਵੀ ਆ ਫੱਬਦੀ ਆ, ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਹੁੰਦੀ ਆ, ਕਿਉਂਕਿ ਜਿੰਨੇ ਵੀ ਆ ਰਾਜੀ ਆ, ਠੀਕ ਆ ਜੀ। ਸੋ ਆਰਡਰ ਕੁਆਲਿਟੀ ਚੰਗੀ ਆ, 16-17 ਲੀਟਰ ਬਿਲਕੁਲ ਸਟਾਰਟਿੰਗ ਤੋਂ ਦੁੱਧ ਆ। ਬਾਕੀ ਪੀਕ ਤੇ ਕੋਈ 25-30 ਦਿਨਾਂ ਦੀ ਜੇਕਰ ਆਪਾਂ ਗੱਲ ਕਰ ਲਈਏ, ਦੁੱਧ ਤੁਸੀਂ ਆਪਣੀ ਮਿਹਨਤ ਕਰਕੇ ਦੋਸਤੋ ਚੰਗੀ ਸੇਵਾ ਕਰਕੇ ਹੋਰ ਵੀ ਲੈ ਸਕਦੇ ਜੀ, ਠੀਕ ਆ। ਜਿਹੜਾ ਆਪਾਂ ਆਪਦੇ ਘਰੋਂ ਚਵਾ ਦਾਂਗੇ ਬਿਲਕੁਲ 16-17 ਹੈਗਾ ਜੀ।
ਸੰਧੂ ਸਾਹਿਬ ਦੁੱਧ ਅਜੇ ਆਪਾਂ 16 ਕਿਲੋ ਐ ਨਟ ਆਪਣੇ ਘਰੋਂ ਚਵਾ ਦਾਂਗੇ, ਦੁੱਧੋਂ ਵਧੂਗੀ ਘਟਦੀ ਨਹੀਂ ਜਾ ਕੇ।
ਠੀਕ ਹੈ ਜੀ,
ਹਾਂਜੀ। ਇਹ ਵੀ ਅਜੇ ਪਰਸੋਂ ਆਈ ਆਪਣੇ ਤੋਂ।
ਠੀਕ ਹੈ ਬਾਈ, ਠੀਕ।
ਹਾਂਜੀ।
ਤੇ ਦੁੱਧ ਤੇ ਅਜੇ ਵੈੜ ਕਰੂਗੀ ਸਟਾਲੇ ਸਟੂਲੇ ਖਾ ਕੇ। ਹਾਂਜੀ, ਫਿਰ ਥਣ ਬੜਾ ਮੁੱਠੀ ਆ ਨਾ, ਧਾਰ ਨਹੀਂ ਮੰਨ ਲਓ ਭੂਰ ਛਟਾ ਨਹੀਂ ਹੈਗਾ।
ਆ ਲਓ ਜੀ, ਠੀਕ ਆ।
ਦੋ ਦੀ ਮੋਟਰ ਵਰਗੂ ਰਾਸਾਂ ਵਰਤੀ ਆ ਬਹਿਣ ਦੀ ਢੇਰ ਥੱਲੇ।
ਸੋ ਪੂਰਾ ਦੋ ਦੀ ਮੋਟਰ ਵਾਂਗੂ ਹੈ। ਆ ਲਓ,
ਅਜੇ ਤੇ ਤੁਹਾਨੂੰ ਪਤਾ ਜਦੋਂ ਪਹੂ ਆਉਂਦਾ ਦਿਹਾੜੀ ਤੇ ਜੀ ਨਹੀਂ ਲਾਉਂਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਕੁਆਲਿਟੀ ਆ ਦੋਸਤੋ, ਜਿੰਨੀ ਵੀ ਆ ਪੂਰੀ
ਆ ਘੇਰਾ ਵੜਦਾ
ਹਾਂਜੀ।
ਕੁਆਲਿਟੀ ਆ ਥਣ ਦੀ, ਠੀਕ ਆ।
ਫਿਰ
ਤੇ ਕਿੰਨਾ ਮੁੱਲ ਜਸਪਾ ਆਏਗਾ?
ਮੁੱਲ ਜੀ ਵੇਖੋ ਜੀ, ਅੜੀਆਂ ਅੜੀਆਂ ਵੈੜਾਂ ਦਾ 60 65 ਵੀ ਕਰੀ ਜਾਂਦੇ, ਆਪਾਂ 50 'ਚ ਛੋੜ ਕਰਾਂਗੇ।
ਆ 50 ਚੋਂ ਇਧਰੋਂ ਕੋਈ ਗੁੰਜਾਇਸ਼?
ਹਾਂਜੀ,
ਛੋੜ 3000 ਰੁਪਈਆ ਹੀ ਕਰ ਦਾਂਗੇ, ਹੋਰ 1000 ਕਰ ਦਾਂਗੇ।
47, 46,
ਹਾਂ
46 ਦੀ ਦਵਾਂਗੇ।
ਠੀਕ ਹੈ ਜੀ।
ਹਾਂਜੀ,
ਆਹ ਪੂਰਾ ਮੀਂਹ ਵਾਂਗੂ ਵਰਦਾ ਪਿਆ ਗਿਆ।
ਐਡੀਆਂ ਐਡੀਆਂ ਵੈੜਾਂ ਕੋਈ 46 ਦੀਆਂ ਕੌਣ ਦਊ?
ਲਓ ਵੀ ਦੋਸਤੋ, 46,000 ਦੀ ਇਹ ਵੈੜ ਹੋ ਜੂਗੀ। ਬਾਕੀ ਵੈੜ ਵੱਡੀ ਆ ਪੂਰੀ।
ਥਣ ਚੱਡਾ ਵੇਖੋ, ਨਾਲ ਹੀ ਬੱਚਾ ਦਿਖਾ ਦਿਓ।
ਬੱਚਾ ਤੁਹਾਨੂੰ ਪ੍ਰੋਪਰ ਨਾਲ ਹੀ ਦਿਖਾ ਦਈਏ, ਠੀਕ ਹੈ। ਆ ਜਾਓ ਜੀ। ਸੋ ਬੱਚਾ ਜ਼ਰੂਰ ਇੱਕ ਵਾਰੀ ਦੇਖ ਲਓ, 10 ਦਿਨਾਂ ਦੀ ਸੂਈ ਆ, ਮਗਰ ਬੱਚਾ ਹੀ ਹੈ ਨਾ ਜੀ।
ਹਾਂਜੀ ਹਾਂ।
ਬੱਚਾ ਜਿਹੜਾ ਬੱਚਾ ਤੁਹਾਨੂੰ ਦਿਖਾ ਦਿੰਨੇ ਆਹ ਦੇਖੋ ਜੀ, ਠੀਕ ਹੈ। ਆਹ ਬੱਚਾ ਜਿਹੜਾ ਇਹਦਾ ਬੱਚਾ ਹੈ। ਸੋ ਬਾਕੀ ਆਹ ਦੇਖੋ, ਠੀਕ ਹੈ, ਬਿਲਕੁਲ ਸੱਜਰ ਸੂਈ ਆ।
ਇਹ ਆਪਣੇ ਘਰੇ ਸੂਈ ਇੱਥੇ।
ਅੱਛਾ ਜੀ, ਆ
ਹਾਂਜੀ, ਇਹਨੂੰ ਅੱਜ ਤੀਜਾ ਡੰਗ ਆ।
ਠੀਕ ਆ।
ਹਾਂਜੀ, 3 ਦਿਨ ਹੋ ਗਏ ਸੂਈ ਨੂੰ।
3 ਦਿਨ।
ਸ਼ਾਹੀ ਵਾਲ ਵੈੜ।
ਸਾਹੀਵਾਲ
ਹਾਂਜੀ,
ਰਾਤ ਦਾ ਸਾਹੀਵਾਲ ਵੈੜੀ ਤੇ ਗਈ ਪੱਥਰ ਹੋਣਾ ਹੈ, ਪਲੀ ਪਲੋਸੀ ਪੂਰੀ ਸਾਂਭੀ ਕਿਸੇ ਨੇ।
ਹੈ। ਆ ਲੈ ਖਿਲਾਰੋ ਬਈ ਪ੍ਰਤਾਪ ਸਿੰਘ ਇੱਥੇ।
ਲਓ ਜੀ,
ਲਓ ਵੀ ਦੋਸਤੋ, ਸਾਹੀਵਾਲ ਵੈੜ ਆ, ਠੀਕ ਆ ਜੀ, ਸਾਹੀਵਾਲ ਵੈੜ ਆ। ਤੇ ਇਹ ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ ਜੀ?
ਅੱਜ ਤੀਜਾ ਦਿਨ।
ਤੀਜਾ।
ਹਾਂਜੀ ਹਾਂਜੀ, ਨਾੜੂ ਨਾਲ ਆ,
ਆਪਣੇ ਹੱਥੀਂ ਬਿਲਕੁਲ ਆਪਦੇ ਘਰੇ ਹੀ।
ਆਪਣੇ ਘਰੇ ਕੋਈ
ਗੇਅਰ ਪ੍ਰੋਪਰ ਐ ਆਪਣੇ ਹੱਥੀਂ ਪਾਈ ਆ।
ਠੀਕ ਆ ਜੀ,
ਤੇ ਥਾਂ ਥੂਣ ਵੇਖੋ ਕਿੱਡਾ ਸੋਹਣਾ, ਮੱਝਾਂ ਵਰਗਾ ਥਣ ਤੇ ਚਵਾਈ ਵੀ ਐ ਰੂੰ ਵਰਗੀ।
ਬਿਲਕੁਲ। ਥੋੜਾ ਪ੍ਰਤਾਪ ਸਿੰਘ ਇੱਥੇ ਨੇੜੇ ਕਰ ਦਈਏ ਇਧਰ ਨੂੰ।
ਲਾਗੇ ਕਰੋ।
ਹਾਂਜੀ ਹਾਂਜੀ ਨੇੜੇ ਕਰਦੇ ਨੇ।
ਸੂਆ ਹੋਊਗਾ ਜੱਸ ਵੀ ਦੂਜਾ ਹੈ?
ਦੂਜਾ ਉਹ ਦੂਜਾ ਆਂਦੇ ਆਪਾਂ ਤੀਜਾ ਕਰਕੇ ਲਈ ਆ।
ਭਾਜੀ ਉਹ ਬੱਚਾ ਲਿਆਈ ਮੜਿਆ, ਬੱਚੇ ਦਾ ਕਰਕੇ ਨਹੀਂ
ਅੱਛਾ ਅੱਛਾ, ਕੋਈ ਨਹੀਂ, ਇੱਕ ਬੱਚਾ ਫੜ ਲਿਓ ਤੁਸੀਂ ਉੱਥੋਂ।
ਹਾਂਜੀ,
ਲੈ ਆਓ ਜੀ।
ਤੇ ਅੱਜ ਤੀਜਾ ਦਿਨ ਆ ਦੋਸਤੋ, ਬੱਚਾ ਬਿਲਕੁਲ ਤੁਹਾਨੂੰ ਨਾੜੂ ਨਾਲ ਆ, ਬੱਚੇ ਦੇ ਪ੍ਰੋਪਰ ਦਿਖਾ ਦਾਂਗੇ, ਠੀਕ ਆ।
ਥਣ ਵੇਖੋ ਤੁਸੀਂ।
ਤੇ ਥਣ ਥੂਣ ਦੀ ਕੁਆਲਿਟੀ ਵੇਖੋ ਦੋਸਤੋ, ਰੋਕ ਰੋਕ ਥਣ, ਮੁੱਠੀ ਪੂਰਾ ਥਣ ਆ, ਦੇਖੋ ਜੀ।
ਸੰਧੂ ਸਾਹਿਬ, ਜੂੜ ਪਾਉਣ ਦੀ ਵੀ ਨਹੀਂ ਲੋੜ ਇਹਨੂੰ ਕਰਮਾਂ ਵਾਲੀ ਨੂੰ।
ਇੰਨੀ ਕੁ ਠੰਡੀ ਹੈ?
ਮੈਂ ਨਾ ਕੋਈ ਛੱਡ।
ਇਹ ਭਾਜੀ ਗਾਂ ਨਹੀਂ ਹੈ, ਮੈਂ ਹੀ ਆ।
ਅੱਛਾ, ਨਿੱਗਰ ਨੁੱਗਰ ਬਾਹਲੀ ਜਾਂਦੀ ਹੈ।
ਹਾਂ, ਬਹੁਤੀ ਠੰਡੀ ਇਹਨੇ ਕਿ ਨਸਲ ਤੰਦੇ ਬੱਚਾ ਹੀ ਲੂਗੀ ਨਾਲ।
ਹਾਂਜੀ।
ਕੋਈ ਨੀ ਕੋਈ ਨੀ, ਬੱਚਾ ਲੈ ਲਿਓ ਲਿਓ, ਬੱਚਾ ਲਿਓ, ਕੋਈ ਗੱਲ ਨੀ।
ਲਿਆ ਭਾਜੀ ਬੱਚਾ, ਬੱਚੇ ਤੋਂ ਤੇ ਹਲਦੀ ਜੀ
ਹੂੰ
ਹਾਂ, ਬੱਚੇ ਕਰਕੇ ਨਾ ਪਸ਼ੂ ਤਾਜ਼ਾ ਸੋਇਆ ਭੱਜਦਾ ਪਿੱਛੇ ਨੂੰ
ਕਾਲੀ ਪੈਂਦੀ ਹੈ। ਤੁਹਾਨੂੰ ਪਤਾ ਜਿਹੜੀ ਸ਼ਾਹੀ ਵਾਲੇ ਭਾਜੀ ਬੱਚਿਆਂ ਦਾ ਬੜਾ ਕਰਦੀਆਂ।
ਹਾਂਜੀ ਹਾਂਜੀ।
ਬੜਾ ਬੜਾ ਕੇ।
ਹੂੰ
ਸੋ ਇਹ ਵੈੜ ਆ ਦੋਸਤੋ, ਬਿਲਕੁਲ ਦੂਜਾ ਸੂਆ, ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਹੈ ਜੀ। ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਪੂਰੀ, ਜਿੰਨੀ ਆ ਨਿੱਗਰ ਆ, ਨਵੀਂ ਆ,
ਹਾਂ, ਆ
ਆਹ ਹੁਣ ਭਾਜੀ
ਠੀਕ।
ਵੇਖੋ।
ਆ ਦੇਖੋ, ਹੈ ਮਗਰ ਬੱਚਾ ਹੀ ਹੈ ਜੀ,
ਲੇਵਾ ਮੇਰੇ ਤੇ ਰਸਾ ਸੁੱਟ ਕੇ ਲੈ ਹੁਣ ਕੋਈ ਮਾਂ ਨਹੀਂ ਹੈ
ਹਾਂਜੀ ਬੱਚਾ।
ਬੱਚਾ ਪੂਰਾ ਜ਼ਬਰਦਸਤ ਹੈ।
ਹਾਂਜੀ, ਬਹੁਤ ਪਲਿਆ
ਬੱਚਾ ਦੇ
ਲਓ ਜੀ, ਮਗਰ ਬੱਚਾ, ਠੀਕ ਹੈ ਜੀ।
ਦਿੱਤਾ। ਹਾਂਜੀ,
ਨਾੜੂ ਬਿਲਕੁਲ ਬੱਚੇ ਦੇ ਨਾਲ ਆ ਭਰਾਵੋ, ਤੁਸੀਂ ਜ਼ਰੂਰ ਇੱਕ ਵਾਰੀ ਦੇਖ ਲਓ, ਆ ਦੇਖੋ।
ਉਹ ਕੋਈ ਨਹੀਂ ਕੈਮਰਾ ਆਂਦਾ ਇਹਨੂੰ ਇਹਨੂੰ।
ਕੈਮਰੇ ਤੋਂ ਪਹੂ ਕਈ ਕਰਦਾ ਜੀ।
ਹਾਂ
ਹਾਂਜੀ, ਤੇ ਫਿਰ ਇਹ ਨਹੀਂ ਮੰਨ ਲਓ ਜਿੱਦਾਂ ਮਰਜ਼ੀ ਤੋਰ ਦੋ, ਤੋਰ ਦੋ।
ਠੀਕ, ਥੋੜਾ ਬੱਚੇ ਨੂੰ ਨਾਲ ਲਾ ਕੇ ਥੋੜੇ ਹੋਰ ਤੋਰ ਦਈਏ, ਗੇੜਾ ਲਾ ਦੋ, ਤੋਰ ਦਈਏ ਜਾ।
ਵੱਛਾ ਬੜਾ ਤਗੜਾ ਦਿੱਤਾ ਬੱਕਰਿਆਂ ਨੂੰ ਤੇ।
ਹਾਂ, ਮੋੜ ਤੋਂ ਬਈ ਪ੍ਰਤਾਪ ਸਿੰਘ।
ਆ ਫਿਰ ਸੂਈ ਵੀ ਕਰਮਾਂ ਵਾਲੀ ਆਪੇ।
ਲਓ ਵੀ ਦੋਸਤੋ, ਬਾਕੀ ਪਿੰਡੇ ਦੀ ਸਰੀਰ ਦੀ ਪੂਰੀ ਜੰਮੀ ਪਲੀ ਆ, ਕੋਈ ਲਿਸ ਫੇਕ ਨਹੀਂ ਹੈਗਾ, ਕੋਈ ਲਿਸਪਨ ਨਹੀਂ ਹੈਗਾ, ਠੀਕ ਹੈ।
ਹੈ
ਪੂਰੀ ਰਾਜੀ ਆ, ਜਿੰਨੀ ਵੀ ਆ ਨਿੱਗਰ ਆ ਪੂਰੀ ਬੈੜ। ਸੋ ਮੋਸਟਲੀ ਆ ਤੁਸੀਂ ਆ ਦੇਖ ਹੀ ਲੈਣੀ ਆ।
ਭਾਵੇਂ ਇੱਥੇ ਛੱਡ ਕੇ ਚਲੋ, ਇਹਨੂੰ ਨਹੀਂ, ਇਹ ਨਹੀਂ ਮੰਨ ਲਾ ਜਿੱਥੇ ਖੁਰਲੀ ਤੇ ਚੋਣਾ ਖੁਰਲੀ ਤੇ, ਭਾਵੇਂ ਇੱਥੇ ਭਾਵੇਂ ਇਹਦੀ ਥੱਲਿਓਂ ਦੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ।
ਠੀਕ ਆ। ਅੱਛਾ, ਹੁਣ ਜਸ ਵੀਰੇ ਕਿੰਨਾ ਕੁ ਬੌਲਾ ਜਿਹੜਾ ਆਪਾਂ ਚਵਾ ਦਾਂਗੇ ਆਪਣੇ ਘਰੋਂ ਇੱਥੋਂ ਤੀਜੇ ਦਿਨ ਦੀ ਸੂਈ ਤੋਂ?
ਇਹਦੇ ਥੱਲਿਓਂ 11 ਕੁ ਲੀਟਰ ਚਵਾ ਦਾਂਗੇ।
11 ਲੀਟਰ।
ਹਾਂਜੀ।
ਠੀਕ ਹੈ। ਬਾਕੀ ਚਵਾ ਪਸਮਾ ਦੀ ਤੁਸੀਂ ਦੱਸ ਹੀ ਦਿੱਤੀ ਹੈ ਵੀ ਧਾਰ ਪੂਰੀ ਮੋਟੀ ਇੱਕ ਨੰਬਰ।
ਮੈਂ ਨਾ ਪੂਰਾ ਛੱਟਾ ਨਹੀਂ ਹੈਗਾ ਭੋਲੀ, ਭਾਵੇਂ ਤਾਂ ਹੁਣ ਤੇ ਕੋਈ ਧਾਰਾ ਮੈਂ ਜੋ ਹੁਣ ਥੱਲੇ।
ਮੋਗੀ ਅਰਗੀ ਸੰਧੂ ਸਾਹਿਬ ਚਵਾਪ ਸਮਾਏ ਓਕੇ ਹੋਊਗਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ। ਇਹ ਨਹੀਂ
ਤੇ ਕਿੰਨਾ ਮੁੱਲ ਜਸ ਬਾਈ, ਕਿੱਥੋਂ ਕੁ ਤੱਕ ਲੈਣ ਦੇਣ?
ਮੁੱਲ ਤੇ ਸ਼ਾਹ ਜੀ ਇਹਦਾ ਭਾਵੇਂ 55 60 ਕਰ ਲੈਂਦੇ, ਇਹ ਵੀ 50 ਚੋਂ ਮਾਨਤਾਨ ਕਰਾਂਗੇ।
ਹਾਂਜੀ, 50 ਚੋਂ।
ਹਾਂਜੀ।
ਇਹ ਵੀ ਰਾਸਿਆ 46,000 ਦੀ ਵੈੜ ਦੇ ਦਾਂਗੇ। ਹਾਂ ਨਾ, ਹਾਂ ਨਾ ਘੱਟ ਤੇ ਨਾ ਵੱਧ, ਬਿਲਕੁਲ ਜਾਇਜ਼ ਮੁੱਲ।
ਅੱਛਾ, ਵੀ ਖੁੱਲੀਆਂ ਹੀ ਛੋਟਾਂ ਹੈ।
ਤੇ ਜਿਹੜਾ ਚੋਊਗਾ ਤੇ ਉਹਨੂੰ ਨੀਂਦਾਂ ਆਉਣਗੀਆਂ ਚੋਂਦਿਆਂ ਸਾਰੀ, ਇਹ ਵੀ ਗੱਲ ਹੀ।
ਅੱਛਾ,
ਹਾਂ,
ਹਾਂ, ਕੋਈ ਮੰਗਾ
ਲੈ,
ਬੱਚੀ ਚੋਣ ਆ ਕਿਤੇ ਕੁੜੀ ਹੋਈ ਐ ਨਜ਼ਾਰਾ ਆ ਜਾਂਦਾ।
ਨਹੀਂ ਪਾਉਂਦੇ।
ਜਿੱਦਣ ਇਹਨੇ ਤਿੱਪੀ ਨਾ ਰਾਸਿਆ, ਦੁਬਾਰਾ ਫੇਰ ਮੈਂ ਤਿੱਪੀ।
ਹਾਂ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਆਹੋ, ਬੜੀ ਚੋਣ ਪੋਲੀ ਕੁੜੀ ਤਿੱਪਣ ਐ ਆਵੇ ਕੁੜੀ।
ਮੈਂ ਨਾ ਭਾਵੇਂ ਸੰਧੂ ਸਾਹਿਬ ਇੱਥੇ
ਨਾ ਜੀ ਨਾ, ਰੱਸੀ ਆਵੇ ਲਿਆਉਣੇ ਜਿਸ ਤਰ੍ਹਾਂ ਮਰਜ਼ੀ। ਹੁਣ
ਗਾਂਹ ਕਰ।
ਠੀਕ ਆ,
ਡਰਦੀ ਤੁਹਾਡੇ ਕੈਮਰੇ ਦਾ ਕਰਕੇ ਉੱਥੇ ਵਿਖਾਉਣੇ ਆ, ਕੋਈ
ਨਹੀਂ ਨਹੀਂ, ਗਾਂਹ ਕਰ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਚੱਕਰ ਹੀ ਨਹੀਂ।
ਕੋਈ ਨਾ, ਗਾਂਹ ਕਰ ਦੇ।
ਕੋਈ ਗੱਲ ਨਹੀਂ, ਥੋੜਾ ਅੱਗੇ ਕਰ ਲਓ, ਕੋਈ ਗੱਲ ਨਹੀਂ, ਲਾ ਦਿਓ
ਹੋਰ ਕੀ ਕਰੀ ਗਿਆ
ਨਹੀਂ ਨਹੀਂ ਨਹੀਂ, ਇੱਥੇ ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ।
ਬੱਚਾ। ਆ ਲਓ ਵੀ ਦੋਸਤੋ, ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਤੋਂ, ਬਿਨਾਂ ਨਿਆਣਾ ਪਾਏ ਤੁਸੀਂ ਜਿਹੜੀ ਆ ਤਸੱਲੀ ਕੋਈ ਵੀਰ ਕਰ ਸਕਦਾ।
ਆ ਵੇਖ ਲਾ ਰਾਸਤੇ ਦਾ।
ਬਿਲਕੁਲ ਦੋਸਤੋ, ਪਾਰਦਰਸ਼ੀ ਢੰਗ ਨਾਲ, ਬਿਲਕੁਲ ਟਰਾਂਸਪੇਰੈਂਸੀ ਮੁੱਖ ਰੱਖ ਕੇ ਜਿਹੜਾ ਕੰਮ ਕੀਤਾ ਜਾਂਦਾ ਮੇਰਾ ਵੀਰ।
ਆਵੇ
ਫਿਰ ਵੀ ਤੁਸੀਂ ਆਪਦੀ ਤਸੱਲੀ ਨਰਕ ਪਰਖ ਘਰ ਆਣ ਕੇ ਕਰ ਲਿਓ, ਠੀਕ ਆ।
ਆਵੇ।
ਵਪਾਰ ਦਾ ਕੰਮ ਆ, ਤਸੱਲੀ ਆਪਦੀ ਪੂਰੀ ਕਰਕੇ ਲੈ ਕੇ ਆਉਂਦਾ ਕੋਈ ਵੀ ਵਪਾਰੀ ਆ, ਜਿਹੜਾ ਵੀ ਵਪਾਰੀ, ਠੀਕ ਆ ਜੀ, ਵਪਾਰ ਕਰਦਾ।
ਇਹ ਨਹੀਂ ਮੰਨ ਲਓ ਸੰਧੂ ਸਾਹਿਬ ਹਿੱਲ ਜੂਗੀ ਕਰਮਾਂ ਵਾਲੀ।
ਸੋ ਅੱਗੇ ਕੋਈ ਵੀਰ ਖਰੀਦਦਾਰ ਆਵੇ, ਆਪਦੀ ਤਸੱਲੀ ਤੁਸੀਂ ਕਰਕੇ ਲੈ ਜਾਓ, ਠੀਕ ਆ। ਸੋ
ਨਾਲੇ ਰਾਤ ਅਸੀਂ ਫੇਰ ਤੁਰ ਕੇ ਮਾਲ ਲੈਣਾ ਹੁੰਦਾ ਘਰਾਂ ਚੋਂ, ਤੈਨੂੰ ਪਤਾ।
ਹਾਂ
ਸਾਨੂੰ ਇਹ ਨਹੀਂ ਪਤਾ ਫੜ ਫੜ ਕੇ ਵੀਡੀਓ ਤੇ ਚਾੜੀ ਜਾਈਏ। ਅਸੀਂ ਇੱਕ ਦੋ ਡੰਗਰ ਲੈਣੇ ਹੁੰਦੇ, ਲੈਣੇ ਚੰਗੇ ਹੁੰਦੇ ਘਰਾਂ ਚੋਂ ਫਿਰ ਤੁਰ ਕੇ।
ਹਾਂ, ਨਹੀਂ ਚਾਹੀਦਾ, ਚੰਗਾ ਪਸ਼ੂ ਲੈਣਾ ਚਾਹੀਦਾ ਜੀ।
ਵਪਾਰੀ ਤੋਂ ਨਹੀਂ ਅਸੀਂ ਕਦੀ ਮਾਲ ਕੋਈ ਵੀ ਆਖਦੇ ਵੀ ਮੇਰੀ ਵੀਡੀਓ 'ਚ ਪੈਂਦਾ ਫੇਰ ਦੱਸੋ।
ਦੋ ਵਹਿੜਾਂ ਵੱਡੀਆਂ ਬਾਹਰ ਸੰਧੂ ਸਾਹਿਬ ਲਈਆਂ, 20 20 ਤੋਂ ਪਲੱਸ ਵਾਲੀਆਂ
ਹਾਂ ਹਾਂ ਹਾਂ, ਅੱਛਾ ਜੀ,
ਹਾਂਜੀ, ਹਾਂ।
ਦੋ ਮੱਝਾਂ ਲਈਆਂ, ਤੇ ਹੁਣ ਥਾਂ ਨਹੀਂ ਤੇ ਮੈਂ ਕਿਹਾ ਚੱਲ ਵੀਡੀਓ ਪਾ ਕੇ ਤੇ ਫਿਰ ਦੋਵਾਂ ਕੁ
ਓਕੇ,
ਤੇ ਦੋ ਹੁਣ ਕੱਲ ਵੇਚੀਆਂ, ਦੋ ਅੱਜ ਵੇਚੀਆਂ, ਇੱਕ ਆਵੇ ਭਾਜੀ ਨੇ ਲਈ ਜਵੰਦਿਆਂ ਤੋਂ।
ਦਿਨਾਂ। ਆ ਵੀਰ ਆ ਜਾ
ਆ ਜਾਓ,
ਹਾਂ,
ਵੀਰ, ਆ ਜਾ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਕੋਈ ਨਹੀਂ, ਹੁਣੇ ਚੋ ਕੇ ਹਟਿਆ ਸੀ ਤੇ ਵੀ
ਅੱਛਾ ਅੱਛਾ, ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਹਾਂਜੀ
ਅੱਛਾ ਵੀਰ ਜੀ, ਕਿਹੜੀ ਜਗ੍ਹਾ ਤੋਂ ਜੇ?
ਜਵੰਦੇ ਕਲਾਂ ਤੋਂ ਜੀ।
ਜਵੰਦਿਆਂ ਤੋਂ ਆਏ ਜੀ, ਤੇ ਲਾਗੇ ਆਪਣੇ ਬਿਲਕੁਲ ਨਾਲ ਦੇ ਇੱਕ ਅੱਧੇ ਪਿੰਡ ਹੀ ਛੱਡ ਕੇ ਆ।
ਹਾਂਜੀ, ਲੱਗ ਗਈ। ਹਾਂਜੀ ਹਾਂਜੀ।
ਟਰੈਕਟਰ ਦਲਾਲ ਆ ਵੀਰ, ਪੂਰਾ ਮਸ਼ਹੂਰ ਆ।
ਹਾਂ
ਤੇ ਲੈ ਲਈਏ ਵੀਰ ਬੈੜ?
ਹਾਂਜੀ ਹਾਂਜੀ, ਲੈ ਲਈ।
ਅੱਛਾ, ਹੋ ਗਿਆ ਸੌਦਾ,
ਹਾਂਜੀ, ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਕੱਲ ਨੂੰ ਲੈ ਜਾਓਗੇ।
ਹਾਂਜੀ ਹਾਂਜੀ, ਲੈ।
ਤੇ ਸੋ ਇਸੇ ਤਰ੍ਹਾਂ ਦੋਸਤੋ ਵਹਿੜਾਂ ਆਉਂਦੀਆਂ ਰਹਿੰਦੀਆਂ ਨੇ ਇਸ ਘਰੇ। ਤਾਜ਼ੇ ਸੂਏ ਪਸ਼ੂ ਵੀ ਅੱਜ ਦਿਖਾਏ ਆ, ਤੋਕੜ ਗੱਭਣ ਇੱਕ ਵਹਿੜ ਦਿਖਾਤੀ ਆ, ਇੱਕ ਸੱਜਰ ਮੱਝ ਦਿਖਾਤੀ ਆ, ਇੱਕ ਕੱਲੀ ਤੋਕੜ ਤੁਹਾਨੂੰ ਵਹਿੜ ਦਿਖਾਤੀ ਆ ਪ੍ਰੋਪਰ। ਇਹ ਐਨੀਮਲ ਸੀਗੇ ਪੰਜ ਅੱਜ ਵੀਰ ਹੁਣਾਂ ਦੇ ਕੋਲ।
ਐ ਘੁਮਾ ਲਓ।
ਤੇ ਆਣ ਕੇ ਘਰੇ ਤੁਸੀਂ ਨਰਕ ਪਰਖ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਪਸ਼ੂ ਸਾਰੇ ਚੰਗੇ ਹੁੰਦੇ ਆ, ਜਿੰਨਾ ਚਿਰ ਕੋਈ ਵੀਰ ਤਸੱਲੀ ਨਹੀਂ ਕਰਦਾ। ਆਨਲਾਈਨ ਮੰਗਾ ਰਹੇ ਤੇ ਆਪਣੀ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਜੀ, ਠੀਕ ਹੈ।
ਹਾਂਜੀ ਹਾਂਜੀ, ਵੀਡੀਓ ਕਾਲ ਤੇ ਜਿੱਦਾਂ ਕੋਈ ਮਰਜ਼ੀ ਹੈ ਨਾ ਆਪਦੀ ਤਸੱਲੀ ਕਰਕੇ।
ਨਾਲੇ ਅੱਗੇ ਵੀ ਭਾਜੀ ਆਪਾਂ ਮਾਲਕਾਂ ਨੂੰ ਦੇ ਰਹੇ ਹਾਂ ਹੁਣ।
ਦੁੱਧ ਦਾ ਨਹੀਂ ਸੰਧੂ ਸਾਹਿਬ ਆਪਣਾ ਫਰਕ ਹੋਊਗਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਹਾਂਜੀ, ਦੁੱਧ ਕਿਲੋ ਘੱਟ ਹੀ ਦੱਸੀਦਾ, ਨਿਕਲਦਾ ਵੱਧ ਆ ਜਾ ਕੇ ਜੀ।
ਬਿਲਕੁਲ।
ਹਾਂਜੀ, ਗਾੜੀ ਜੇ ਕੋਈ ਸੇਵਾ ਕਰੂਗਾ ਤੇ ਚੋਊਗਾ, ਤੇ ਜੇ ਕੱਲ ਮੰਨ ਲਓ ਮੇਰੇ ਵਰਗਾ ਬਜਾ ਕੇ ਪੱਠੇ ਨਾ ਪਾਊਗਾ ਤੇ ਚੋ ਕਿੱਥੋਂ ਲਊ?
ਤੇ ਬਿਲਕੁਲ ਕਿੱਥੋਂ ਲਊਗਾ?
ਹਾਂਜੀ,
ਤੇ ਜਸ ਬਾਈ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਜੀ 99151 37248, 99158 92382।
ਹਾਂ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜੱਸ ਤੇ ਬਾਈ ਪ੍ਰਤਾਪ ਸਿੰਘ ਕੈਰੋਂ। ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਘਰੇ, ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਜ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।